ਹੱਥ ਕਰਕੇ ਕਰ ਕਹੋ ਮੈਂ ਝੂਠ ਬੋਲਿਆ।
ਜਿਹੜਾ ਮੁੱਕ ਗਿਆ ਮੈਂ ਜਿਹੜਾ
ਨਹੀਂ, ਮੁੱਕ ਗਿਆ ਕਿਉਂ ਹੋ ਗਿਆ? ਇਹ ਕੀ ਹੋ ਗਿਆ ਮੁੱਕ ਗਿਆ? ਤੁਸੀਂ ਝੂਠ ਬੋਲ ਕੇ ਆਏ ਹੋ, ਸੰਗਤ ਨੂੰ ਬੇਵਕੂਫ ਬਣਾਤਾ ਤੁਸੀਂ ਸਾਰੀ ਨੂੰ।
ਮੈਂ ਕਾਹਦਾ ਬਣਾਦਾ?
ਤੁਸੀਂ ਨਾਂ ਕਿਉਂ ਗਲਤ ਦੱਸਿਆ ਆਪਦਾ?
ਨਾ ਮੈਂ ਗੁ- ਗੁਰੂ ਸਾਹਿਬ ਗੁਰਦੁਆਰੇ ਕੋਲੇ ਮੈਂ
ਇਹ ਤੁਹਾਡੇ ਪਿੰਡ ਦੀ ਸੰਗਤ ਖੜੀ ਹੈ।
ਕੋਲੇ ਨਹੀਂ ਕਿਹਾ ਬਾਬਾ ਜੀ।
ਨਾਂ ਇਹਦਾ ਕੀ ਹੈ ਜੀ?
ਇੱਕ ਇੱਕ ਮਿੰਟ ਬਾਬਾ ਜੀ, ਤੁਸੀਂ ਦੇਖੋ ਇੱਕ ਤੁਸੀਂ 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 ਕੋਲੇ ਨਹੀਂ ਕਿਹਾ, ਮੇਰੇ ਕੋਲ ਵੀਡੀਓ ਰਿਕਾਰਡ ਆ।
ਨਾਂ ਇਹਦਾ ਨਾਂ ਦੱਸੋ ਕੀ
ਤੁਸੀਂ ਕਿਹਾ ਵੀ ਗੁਰੂ ਸਾਹਿਬ ਗੁਰਦੁਆਰੇ ਚੋਂ ਲੈ ਕੇ ਆਏ ਆ ਤੇ ਮੇਰਾ ਨਾਮ ਅਮਰਜੀਤ ਸਿੰਘ। ਦੇਖੋ ਬਾਬਾ ਜੀ, ਦੇਖੋ ਇਹ ਪਹਿਲੀ ਦੇਖੋ, ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ ਝੂਠ ਬੋਲਦੇ ਚੰਗੇ ਨਹੀਂ ਲੱਗਦੇ।
ਬੱਚੇ ਹੋ ਤੁਸੀਂ।
ਜਦ ਭਗਵੰਤ ਕੇ ਨਹੀਂ ਪਤਾ ਲੱਗਿਆ ਕੋਈ ਕਿ ਇਹ ਗੱਲ ਐਸੀ।
ਫਿਰ ਤੁਸੀਂ ਪਹਿਲਾਂ ਦੋਦਾ ਦੱਸਿਆ, ਫਿਰ ਤੁਸੀਂ ਕੌਣੀ ਦੱਸਿਆ।
ਤੁਸੀਂ ਪਿੰਡ ਦੀ ਗੱਲ ਦੱਸਤਾ ਬਾਬਾ ਜੀ, ਵੀਡੀਓ ਆ।
ਗੁਰੂ ਗੁਰੂ ਸਾਹਿਬ ਗੁਰਦੁਆਰਾ ਕਹਿੰਦਾ ਤੂੰ ਕੌਣੀ ਚ ਹੈ।
ਤੇ ਗੁਰੂ ਸਾਹਿਬ ਗੁਰਦੁਆਰੇ ਦਾ ਨਾਂ ਕਿਉਂ ਲਿਆ ਤੁਸੀਂ? ਉਹ ਪਿੰਡ ਵਾਲੇ ਤੁਹਾਡੇ
ਬਹੁਤ ਆ ਜੀ, ਸਾਡੇ ਪਿੰਡ ਵੀ ਗੁਰੂ ਸਰ ਗੁਰਦੁਆਰਾ ਹੈਗਾ, ਗੁਰੂ ਸਰ ਵੀ ਹੈਗਾ, ਕੋਟ ਭਾਈ ਵੀ ਹੈਗਾ ਗੁਰੂ ਸਰ ਗੁਰਦੁਆਰਾ ਤੋਂ।
ਨਹੀਂ ਜਦੋਂ ਉਹ ਨਹੀਂ ਲੱਗਿਆ ਪਤਾ। ਜਿਹੜਾ ਹੁਣ ਕੰਮ ਤੁਸੀਂ
ਤੁਸੀਂ ਮੰਨਦੇ ਵੱਡੀ ਗਲਤੀ ਹੋਈ ਹੈ ਤੁਹਾਡੇ ਤੋਂ?
ਸੀਗੇ ਨਾ ਆਪਣਾ ਜਿੰਨਾ ਸਲੂਨ ਸੀਗਾ।
ਹਾਂ।
ਬਾਬਾ ਜੀ ਕਹਿੰਦੇ ਵੀ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਵੀ ਸਲੂਨ ਦਾ ਕੰਮ ਹੈਗਾ ਸਾਡਾ ਤੇ ਅਸੀਂ ਤਾਂ ਉਦਘਾਟਨ ਕਰਨਾ, ਪਰ ਉਹ ਕਹਿ ਰਹੇ ਆ ਵੀ ਅਸੀਂ ਦੱਸਿਆ ਸੀ।
ਨਹੀਂ ਵੇਖੋ ਹੁਣ ਤੱਕ ਕੁਛ
ਉਹ ਉਹ ਇਸ ਵੇਲੇ
ਇੱਕ ਮਿੰਟ ਗੱਲ ਸੁਣ ਲੈ, ਇੱਕ ਮਿੰਟ ਗੱਲ ਸੁਣ ਲੈ।
ਇਹਦਾ ਹੁਣ ਸੌਂਦੇ ਆ।
ਇੱਕ ਮਿੰਟ, ਖੜੇ ਵੀ ਆਵੇ ਉਹ ਬਾਬਾ ਜੀ ਹੁਣ ਇੱਥੇ ਆਏ ਖੜੇ ਆ।
ਆ ਲਿਆਓ, ਅੱਗੇ ਲਿਆਓ ਇਹਨੂੰ।
ਦੁਕਾਨ ਦਾ
ਜਿੰਨਾ ਬੋਲਾਂਗੇ ਸੱਚ ਹੀ ਦੱਸਾਂਗੇ।
ਸੱਚ ਦੱਸਿਓ, ਬਿਲਕੁਲ ਸੱਚ ਦੱਸਿਓ ਜੀ।
ਹਾਂ, ਅਸੀਂ ਹੁਣ ਸਰ ਇਹ ਕਿਹਾ ਸੀ ਵੀ ਸਲੂਨ ਖੋਲਿਆ ਤੇ ਅਰਦਾਸ ਕਰਾਉਣੀ ਹੈ ਬਾਬਾ ਵੀ ਦੱਸੋ।
ਦੱਸੋ ਜੀ। ਦੱਸੋ ਹੁਣ, ਦੱਸੋ, ਤੁਹਾਡੇ ਮੂੰਹ ਤੇ ਭੈਣ ਕਹਿ ਰਹੀ ਆ।
ਨਾ ਮੈਂ ਤਾਂ ਪੜਿਆ,
ਨਹੀਂ ਦੇਖੋ, ਤੁਸੀਂ ਪੜ੍ਹੇ
ਇੱਥੇ ਪੜਿਆ।
ਬਾਈ ਸੁਣਦਾ ਤਾਂ ਸਹੀ ਤੁਹਾਨੂੰ।
ਤੁਸੀਂ ਪੜ੍ਹੇ ਨਹੀਂ ਗਏ।
ਸੁਣਦਾ ਤਾਂ ਠੀਕ ਹੈ ਨਾ।
ਅੱਖਾਂ ਤਾਂ ਚੱਲਦੀਆਂ।
ਅਰਦਾਸ ਕਿਵੇਂ ਕੀਤੀ ਆਪਾਂ?
ਬਾਬਾ ਨੂੰ ਸਮਝ ਨਹੀਂ ਆਈ ਇਸ ਗੱਲ ਬਾਰੇ।
ਅਰਦਾਸ ਕਿਵੇਂ ਕੀਤੀ ਹੈ?
ਤੇ ਦੂਜੀ ਗੱਲ ਸਾਨੂੰ ਇਹ ਵੀ ਦੱਸੋ।
ਦੂਜੀ ਗੱਲ ਇਹ ਸੀ, ਅਸੀਂ ਐ ਕਿਹਾ, ਅਸੀਂ ਐ ਵੀ ਕਿਹਾ ਬਈ ਅਸੀਂ ਗੱਡੀ ਕਰਾ ਕੇ ਆਪਾਂ ਗੱਡੀ ਤੇ ਲੈ ਜਾਂਦੇ। ਬਾਬਾ ਬਾਬਾ ਕਹਿੰਦਾ ਵੀ ਉੱਥੇ ਚਾਲ ਨਹੀਂ ਲਾਉਣੀ ਪਊਗੀ ਤੇ ਆਪਾਂ ਪੀੜੀ ਸਾਰੀ ਲੈ ਕੇ ਆਏ ਤੇ ਆਪਾਂ ਛੋਟਾ ਹਾਥੀ ਕਰਵਾ ਲਿਆ। ਅਸੀਂ ਕਹਿਣ ਤੇ ਕਰਵਾ ਲਿਆ।
ਨਾ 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 ਨਹੀਂ, ਮੈਂ ਕਿਹਾ ਵੀ ਜੋ ਮਰਜ਼ੀ ਲਿਆ।
ਨਹੀਂ, ਅਸੀਂ
ਅੱਛਾ, ਹਾਥੀ ਵਾਲੀ ਗੱਲ ਤੁਹਾਨੂੰ ਕਿਹਨੇ ਕਹੀ?
ਬਾਬੇ ਨੇ ਕਹੀ ਸੀ।
ਤੁਸੀਂ ਕਿਹਾ ਸੀ ਵੀ ਕਾਰ 'ਚ ਲੈ ਜਾਂਦੇ ਆ।
ਨਹੀਂ ਜੀ, ਅਸੀਂ ਗੱਡੀ ਕਰਵਾ ਲੈਂਦੇ ਹਾਂ। ਅਸੀਂ ਸੱਚ ਹੀ ਬੋਲਣਾ, ਜੋ ਬੋਲਣਾ, ਭਾਵੇਂ ਸਾਡੇ 'ਚ ਕਸੂਰ ਆ ਤੇ ਭਾਵੇਂ ਬਾਬੇ 'ਚ, ਅਸੀਂ ਸੱਚ ਹੀ ਕਹਿਣਾ। ਤੇ ਬਾਅਦ 'ਚ ਫਿਰ ਸਾਨੂੰ ਮੋੜਦਾ ਨੇ ਕਹਿੰਦਾ ਵੀ ਕਾ ਕੀ ਕਰਾਉਣਾ, ਜਨਮ ਦਿਨ ਆ ਕੇ ਵੀ ਸੋ- ਉੱਥੇ ਵੀ ਦੁਕਾਨ ਦਾ ਮਹੂਰਤ ਕਰਨਾ। ਅਸੀਂ ਕੱਲਾ ਸਲੂਨ ਦਾ ਮਹੂਰਤ ਹੀ ਕਰਨਾ, ਜਨਮ ਦਿਨ ਨਹੀਂ। ਬਸ ਆਹੀ ਗੱਲ ਹੋਈ। ਪੰਜ ਮਿੰਟ ਰੁਕੇ ਅਸੀਂ।
ਜਨਮ ਦਿਨ ਕਰਨਾ ਕਿ ਮੂਰਤ ਕਰਨਾ, ਇਹ ਇਹ ਗੱਲ।
ਛੋਟੇ ਹਾਥੀ ਦਾ ਕਿਹਨੇ ਕਿਹਾ ਸੀ?
ਉਹ ਬਾਬੇ ਨੇ ਜੀ। ਅਸੀਂ ਕਹਿੰਦੇ ਗੱਡੀ ਕਰਵਾਉਂਦੇ।
ਦੱਸੋ ਦੱਸੋ।
ਤੁਸੀਂ ਤੁਸੀਂ ਵੀ ਇਹਨਾਂ ਦੇ ਮਗਰ ਲੱਗ ਗਏ, ਤੁਸੀਂ ਆਪ ਨਾ ਦੇਖਿਆ ਵੀ
ਨਹੀਂ, ਤੁਸੀਂ ਤੁਸੀਂ ਹਰੇਕ ਗੱਲ ਤੇ ਝੂਠ ਬੋਲ ਰਹੇ ਹੋ।
ਗਲਤੀ ਜੀ, ਅਸੀਂ ਇਹ ਗਲਤੀ ਮੰਨਦੇ ਹਾਂ ਵੀ ਅਸੀਂ ਮਗਰ ਲੱਗ ਕੇ ਗਲਤੀ।
ਤੁਸੀਂ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਮਹਾਰਾਜ ਪ੍ਰਕਾਸ਼ ਲੈ ਕੇ ਜਾਣ ਵਾਲੇ ਬੰਦੇ ਤੁਸੀਂ।
ਨਹੀਂ ਲੈ ਕੇ ਗਏ।
ਤੁਹਾਡੇ ਨਾਲ ਦੇ ਸਾਥੀ ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਮੈਂ ਰਿਕਾਰਡਿੰਗਾਂ ਸੁਣਾ ਦਿਆਂ ਫਿਰ ਸਾਰੀ ਪੰਚਾਇਤ 'ਚ। ਹੱਦ ਕਰਦੇ ਹੋ ਤੁਸੀਂ। ਤੁਸੀਂ ਕਾਠੀਆਂ ਤੇ ਰੱਖ ਰੱਖ ਕੇ ਤਮਾਸ਼ ਬਣਾ ਛੱਡਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ।
ਅਸੀਂ ਨਹੀਂ।
ਤੁਸੀਂ ਇਹ ਬੰਦੇ ਨੂੰ ਗਾਲ ਵੀ ਕੱਢੀ ਆ।
ਮੈਨੂੰ ਇੱਥੇ ਗਾਲ ਕੱਢੀ।
ਇਹ ਬੰਦੇ ਨੂੰ।
ਜਾਂ ਗਾਲ ਇਹਦਾ ਬਹੁਤ ਕੁਝ ਕਹੋ ਜੇ ਮੇਰਾ ਇਹਦੇ ਨਹੀਂ
ਇੱਥੇ ਹੁਣੇ ਖੜੇ ਹੋ।
ਯਾਰ, ਇਹ ਤਾਂ ਸਾਡੇ ਸਾਰੇ ਪਿੰਡ ਨਾਲ ਨਹੀਂ ਮੰਨਦੀ।
ਇੱਥੇ ਪਿੰਡ ਖੜਾ ਜੀ।
ਹੈਂ?
ਸਾਰੇ ਪਿੰਡ ਦਾ ਨਹੀਂ ਨਹੀਂ, ਇੱਕ ਬੰਦਾ ਇਹਦੇ ਨਾਲ ਖੜਾ ਕਰ ਦੋ, ਅਸੀਂ ਇਹਨੂੰ ਮਾਫ ਕਰ ਦਾਂਗੇ।
ਨਹੀਂ। ਤੁਸੀਂ ਇਦਾਂ ਕਰੋ, ਕੋਈ ਵੀ ਦੋ ਬੰਦਿਆਂ ਤੋਂ ਹੱਥ ਖੜੇ ਕਰਾਓ।
ਜਿਹੜੇ ਤੁਹਾਡੇ ਅੱਖ 'ਚ ਦੋ ਬੰਦੇ ਹੱਥ ਖੜੇ ਕਰ ਦੇਣ। ਲੈ ਠੀਕ ਹੈ ਬਾਈ, ਉਹਨਾਂ ਦੀ ਗੱਲ।
ਉਹਦਾ ਹੁਣ ਇਹਨਾਂ ਕਮੇਟੀ ਦੀ ਗੱਲ ਹੈ, ਇਹਨਾਂ ਦੀ ਇਹਨਾਂ ਕਮੇਟੀ ਨਾਲ ਗੱਲ, ਸਾਡਾ ਕੀ ਲਿੰਕ ਹੈ ਜੋ ਇਹਨਾਂ ਕਮੇਟੀ ਹੈ।
ਆਹ ਖਾਲਸਾ ਖੜਾ ਜੀ, ਇਹਨਾਂ ਦੇ ਸਾਹਮਣੇ ਮੈਨੂੰ ਕਿਹਾ ਕਿ ਤੂੰ ਇੱਥੇ ਥਣ ਫੜਨਾ ਹੈ।
ਲੈ ਤੁਸੀਂ ਗਾਲਾਂ ਕੱਢਦੇ ਹੋ ਬਹੁਤ।
ਇੱਥੇ ਦਰਬਾਰ ਸਾਹਿਬ ਚ ਕੱਢੀ ਹੈ।
ਉਹਦੇ ਮੇਰੀ ਸੁਣੋ, ਮੈਂ ਕਿਹਾ ਭਾਈ ਬਾਹਰ ਜਾਂਦਾ ਨਾ, ਤੇਰੇ ਨਾਲ ਆਪਣਾ ਲਿੰਕ ਨਹੀਂ।
ਕਿਉਂ ਬਾਬਾ, ਇਹਨੇ ਦਸੀ ਗਾਲ ਕੱਢੀ?
ਆ ਕਹਿਣਗੇ ਆ ਇਹ ਖੜੇ।
ਇੱਕ ਮਿੰਟ।
ਬਾਹਰ ਜਾਂਦਾ।
ਇੱਕ ਮਿੰਟ, ਤੁਸੀਂ ਕਮੇ- ਕਮੇਟੀ ਦਾ ਤਾਂ ਕੋਈ ਰੋਲ ਨਹੀਂਗਾ। ਗੁਰੂ ਦਾ ਗੁਰੂ ਸਾਹਿਬ ਗੁਰਦੁਆਰੇ ਦੀ ਕਮੇਟੀ ਅਲੱਗ ਆ, ਤੁਹਾਡਾ ਡੇਰਾ ਅਲੱਗ ਆ। ਨਹੀਂ ਤੁਹਾਡਾ ਕੋਈ ਜੇ ਸੋ ਤੋਂ ਗਲਤੀ ਹੋਈ ਆ, ਤੁਸੀਂ ਮਾਫੀ ਮੰਗ ਲਓ।
ਅਲੱਗ ਫਿਰ ਮੈਂ ਤਾਂ ਹੀ ਆ ਨਾ ਵੀ ਤੁਸੀਂ- ਤੇ ਹੁਣੀ
ਜੇ ਸੋ ਤੋਂ ਕੋਈ ਗਲਤੀ ਹੋਈ ਆ, ਤੁਸੀਂ ਮਾਫੀ ਮੰਗ ਲਓ।
ਨਹੀਂ, ਇਹ
ਮੰਗ ਲਈ
ਇੱਕ ਮਿੰਟ, ਇੱਕ ਮਿੰਟ, ਉਹ ਉਹ ਬਾਬਾ ਜੀ ਪਹਿਲਾਂ ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਤੁਹਾਡੀ ਪਰਸਨਲ ਪ੍ਰਾਪਰਟੀ ਹੈ। ਤੁਹਾਡੀ ਪਰਸਨਲ ਪ੍ਰਾਪਰਟੀ ਹੈ। ਨਹੀਂ, ਮੈਨੂੰ ਨਹੀਂ ਪਤਾ, ਤੁਹਾਡੀ ਪਰਸਨਲ ਪ੍ਰਾਪਰਟੀ ਹੈ ਇਹ ਪਰਸਨਲ।
ਡੇਰੇ ਦੀ ਅੱਗੋਂ।
ਡੇਰੇ 'ਚ ਤੁਸੀਂ ਕਿਵੇਂ ਕਿਸੇ ਆਮ ਬੰਦੇ ਨੂੰ ਕਰ ਕਰ ਸਕਦੇ ਹੋ ਬਾਹਰ?
ਬੰਦਾ ਡੇਰੇ ਤੇ ਵਾਰਦਾਤ ਕਰਦਾ, ਚੋ- ਚੋਰੀ ਕਰਦਾ, ਖਰਾਬ।
ਕੀ ਜੋ ਕੌਣ ਚੋਰੀ
ਹੱਦ ਹੋ ਗਈ ਤੁਹਾਡੀ। ਤੁਸੀਂ ਇਲਜ਼ਾਮ ਸਾਰੇ ਪਿੰਡ
ਲਿਆਵਾਂ ਫੋਨ, ਲਿਆਵਾਂ ਫੋਨ।
ਲੈ ਲੈ ਦਿਓ।
ਤੁਸੀਂ ਬੇਅਦਬੀ ਕਰੋ, ਇੱਕ ਮਿੰਟ।
ਦਿਓ ਦਿਓ।
ਲਿਆਓ ਲਿਆਓ, ਚਲੋ ਆ ਵੀ ਆ ਵੀ।
ਲਿਆਓ।
ਵੇਲੇ ਤੇ ਪੇਟੀਆਂ ਖਲਾਉਣ ਵੇਲੇ, ਕਮਰਾ ਖੋਲਣ ਵੇਲੇ ਤਾਂ ਜਾਂਦਾ।
ਜਦੋਂ ਉਹ ਕਹਿੰਦੇ ਕਿ ਅਸੀਂ ਤਲਾਸ਼ੀ ਲੈਣੀ ਹੈ ਤੁਹਾਡੇ ਗੁਰੂ ਗ੍ਰੰਥ ਸਾਹਿਬ, ਤੁਸੀਂ ਚੋਰੀ ਰੱਖੀ ਬੈਠੇ ਹੋ। ਉਹ ਸਿੰਘ ਸਾਹਿਬ ਕਹਿ ਰਹੇ ਨੇ ਕਿ ਤੁਹਾਡੇ ਕੋਲ ਸਾਨੂੰ ਸ਼ੱਕ ਹੈ ਕਿ ਗੁਰੂ ਗ੍ਰੰਥ ਸਾਹਿਬ ਹੋਰ ਵੀ ਨੇ। ਤੁਸੀਂ ਉਹ ਤਲਾਸ਼ੀ ਕਿਉਂ ਦੇਣ ਤੋਂ ਇਨਕਾਰ ਕਰਦੇ ਹੋ?
ਮੈਂ ਕਹਿੰਦਾ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ ਨਹੀਂ।
ਤੁਸੀਂ ਤਲਾਸ਼ੀ ਦੇਣ ਤੋਂ ਕਿਉਂ ਇਨਕਾਰ ਕਰਦੇ ਹੋ?
ਤੇਰਾ ਮੈਂ ਜਿੱਥੇ ਗੁਰੂ ਗ੍ਰੰਥ ਇੱਥੇ ਉਹ ਤਾਂ ਹੋਰ ਤਾਂ ਥੋੜਾ ਹੋਰ।
ਜਿਹੜਾ ਬੰਦਾ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਜਾ ਸਕਦਾ, ਉਹਦੇ ਤੇ ਕੀ ਵਿਸ਼ਵਾਸ ਕਰੀਏ?
ਥਾਣੇ ਥਾਣੇ ਦੇ ਵਿੱਚ ਵੀ ਦੋ ਬੀੜਾਂ ਆਈਆਂ, ਇੱਕ ਉੱਥੇ, ਇੱਕ ਇਹ ਲੈ ਗਏ। ਹਾਂ, ਤੁਸੀਂ ਜੇ ਮੇਰੇ ਕੋਲ ਬੀੜ ਵੇਖ ਲਿਓ, ਗੱਲ ਮੁੱਕੀ।
ਇਹ ਪੰਜ ਮਿੰਟ 'ਚ ਹੁਣ ਮੈਨੂੰ ਗਾਲ ਕੱਢ ਕੇ ਮੁੱਕਰ ਗਏ।
ਤੁਸੀਂ ਆਓ ਖਾਲਸਾ ਜੀ, ਤੁਹਾਨੂੰ ਤੁਹਾਨੂੰ ਲੱਗਦਾ ਕਿ ਬਾਹਰ ਗੁਰੂ ਗ੍ਰੰਥ ਸਾਹਿਬ ਹੈਗਾ?
ਮੈਂ ਆਖੇ ਬਾਹਰ
ਜੋ ਮੈਨੇਜਰ ਸਾਹਿਬ ਆਏ ਸੀ ਕਮੇਟੀ ਵਾਲੇ, ਕਹਿੰਦੇ ਸੀ ਵੀ ਸਾਨੂੰ ਅੰਦਰ ਸਰੂਪ ਦੇਖ ਲੈਂਦੇ ਸੀ। ਇਹਨਾਂ ਨੂੰ ਕਿਹਾ ਵੀ ਜਦੋਂ ਅੰਦਰ ਹੈ ਨਹੀਂ, ਤੁਸੀਂ ਬਾਹਰ ਖੋਲ ਕੇ ਵੇਖ ਲੈਂਦੇ ਹੋ। ਜਦੋਂ ਅੰਦਰ ਸਰੂਪ ਹੈ ਨਹੀਂ, ਤੁਸੀਂ ਬਾਹਰ ਖੋਲ ਦਿਓ। ਜੇ ਕਮੇਟੀ ਚੈੱਕ ਕਰ ਵੇਖਣੀ ਚਾਹੁੰਦੇ ਤਾਂ ਵੇਖ ਲੈਂਦੇ ਹੋ। ਜੇ ਗਲਤੀ ਹੋਈ ਆ, ਤੁਸੀਂ
ਮੈਂ ਕਹਿੰਦਾ ਜ਼ਿੰਮੇਦਾਰ ਲੈ ਲਓ ਤੁਸੀਂ, ਦੋ ਵਜੇ ਇੱਕ ਜਣਾ ਆ ਜਾਓ ਤੇ ਉਹ ਆ ਜਾਓ, ਜਦੋਂ ਮਰਜ਼ੀ ਆ ਜਾਓ। ਜੇ-
ਜਦੋਂ ਮਰਜ਼ੀ ਦਾ ਕੀ ਮਤਲਬ ਹੋਇਆ?
ਕੈਮਰੇ ਦੇ ਸਾਹਮਣੇ
ਹੈਗੇ ਨਾਲ, ਤੁਸੀਂ ਨਾਲ ਜਾਓ।
ਜਾਂ ਇੱਕ ਮਿੰਟ, ਇੱਕ ਮਿੰਟ।
ਨਹੀਂ, ਕੋਈ ਤੁਹਾਨੂੰ ਪਰਦੇ 'ਚ ਦੋ ਬੰਦੇ ਕਿੱਥੋਂ ਜਾਣਾ?
ਤੁਹਾਨੂੰ ਤੁਹਾਨੂੰ ਇੱਕ ਮਿੰਟ, ਪਹਿਲੀ ਤਾਂ ਇਹ ਗੱਲ ਦੱਸੋ, ਜਿਹੜਾ ਕੱਲ ਹੋਇਆ ਤੁਸੀਂ ਮੰਨਦੇ ਹੋ ਤੁਹਾਡੀ ਗਲਤੀ ਆ?
ਉਹ ਜੀ ਗਲਤੀ ਤਾਂ ਫਿਰ ਜਦੋਂ ਹੋਈ ਗਈ ਜਦੋਂ ਮੈਂ
ਤਾਂ ਨਹੀਂ, ਤਾਂ ਫਿਰ ਨਹੀਂ ਤੁਸੀਂ ਪਹਿ- ਸਵਾਲ ਸਵਾਲ ਇਹ ਆ ਵੀ ਤੁਸੀਂ ਗਲਤੀ ਮੰਨਦੇ ਕਿ ਨਹੀਂ ਮੰਨਦੇ?
ਦੁਕਾਨ ਦਾ ਦੁਕਾਨ ਦਾ ਮਹੂਰਤ ਹੋ ਗਿਆ।
ਤੁਸੀਂ ਗਲਤੀ ਮੰਨਦੇ ਹੋ? ਸਰੂਪ ਤੁਸੀਂ ਗੋਹੇ ਦੇ ਲਿਬੜੇ 'ਚ ਤੁਸੀਂ
ਅਜੇ ਵੀ ਗਲਤੀ ਨਹੀਂ ਮੰਨਦੇ।
ਗਲਤੀ ਹੋ ਗਈ, ਗਲਤੀ ਆਪੇ ਹੋ ਗਈ।
ਗਲਤੀ ਮ- ਹੋ ਗਈ ਨਹੀਂ, ਗਲਤੀ ਤੁਸੀਂ ਕੀਤੀ ਹੈ ਜਾਂ ਨਹੀਂ ਕੀਤੀ, ਮੰਨਦੇ ਕਿ ਨਹੀਂ ਮੰਨਦੇ?
ਕਿਸੇ ਲਾਲਚ 'ਚ ਕੀਤੀ ਸੀ।
ਤੁਸੀਂ ਗਲਤੀ ਮੰਨਦੇ ਹੋ ਕਿ ਨਹੀਂ ਕੀਤੀ?
ਹਾਂ, ਆਹ ਹੋਈ ਹੈ ਬਸ।
ਕਿਹੜੀ ਗਲਤੀ ਹੋਈ ਹੈ?
ਵੀ ਜਦੋਂ ਵੀ ਮੈਂ ਦੁਕਾਨ ਦਾ ਮਹੂਰਤ
ਬੀਬੀ, ਤੁਹਾਡੇ ਚੋਂ ਕਿੰਨੀ ਦਕਸ਼ਨਾ ਦੀ ਗੱਲ ਕੀਤੀ ਇਹਨੇ?
ਪੰਜ ਸੌ ਰੁਪਏ ਮੈਨੂੰ।
ਤੇ ਪੰਜ ਸੌ ਪਿੱਛੇ ਮਾਰਦੀ ਬੇਅਦਬੀ ਕਰਦੀ ਤੂੰ ਫੋਸ ਵਾਲੇ ਚ, ਗੋਹੇ ਵਾਲੇ ਚ, ਟਰਾਲੀ 'ਚ ਰੱਖਦੀ।
ਮੈਂ ਨਹੀਂ ਬੇਇੱਜ਼ਤੀ ਕਰੀ ਜੀ।
ਹੋਰ ਕਿਹਨੇ ਕਰੀ ਹੈ?
ਉਹਨੇ ਮੂਰਤ ਆਖਿਆ ਮੂਰਤ ਕਰਨਾ, ਮੈਂ ਮੂਰਤ ਕਰਿਆ।
ਅੱਛਾ, ਇੱਕ ਮਿੰਟ, ਐਂ ਦੱਸੋ, ਤੁਹਾਡੇ ਮੂੰਹ ਤੇ ਦਾੜੀ ਹੈਗੀ ਨਾ?
ਹਾਂ।
ਤੁਹਾਨੂੰ ਪਤਾ ਵੀ ਨਾਈ ਦੀ ਦੁਕਾਨ ਕਿਹੋ ਜਿਹੀ ਹੁੰਦੀ ਹੈ, ਪਤਾ ਨਾ?
ਪਤਾ ਕੋਈ ਸਿਨ ਰੱਖਿਆ ਨਾ ਚੰਗ ਆ ਕੀ ਆਨੇ ਐਂਚੀਆਂ ਕੁਝ ਕੋਈ ਚੀਜ਼ ਹੀ ਨਹੀਂ ਸੀ ਉੱਥੇ।
ਤੇ ਉਹ ਸ਼ੀਸ਼ੇ ਉੱਥੇ ਕਾਹਦੇ ਵਾਸਤੇ ਲਾਏ ਹੋਏ ਸੀ ਉੱਥੇ? ਉੱਥੇ ਸ਼ਰੇਆਮ ਤਾਂ ਲਿਖਿਆ ਹੋਇਆ ਹੇਅਰ ਕੱਟ, ਸ਼ਰੇਆਮ ਲਿਖਿਆ ਹੋਇਆ ਉੱਥੇ, ਫੋਟੋਆਂ ਬਣੀਆਂ ਵਾਲ ਮੁੰਨਣ ਦੀਆਂ।
ਖਿਆਲ ਹੀ ਨਹੀਂ ਅਸੀਂ। ਟਾਈਮ ਸੀਗਾ ਸਾਡੇ ਕੋਲ ਤੇ।
ਤੇ ਤੇ ਤੁਹਾਨੂੰ ਕੱਲ ਨੂੰ ਕੋਈ ਸ਼ਰਾ- ਸ਼ਰਾਬ ਦੇ ਠੇਕੇ 'ਚ ਲੈ ਜਾਊਗਾ ਤੇ ਉੱਥੇ ਚੱਲ ਜਾਓਗੇ, ਪੰਜ ਸੌ ਰੁਪਏ ਪਿਛਲੇ ਸਰੂਪ ਲੈ ਜਾਓਗੇ?
ਵਾਹ ਨਹੀਂ, ਤੁਹਾਨੂੰ ਕੋਈ ਕਹੇ ਮੈਂ ਮੁੰਡੇ ਦੇ ਜਨਮ ਦਿਨ ਮਨਾਉਣਾ ਤੇ ਸ਼ਰਾਬ ਦੇ ਠੇਕੇ 'ਚ ਮਨਾਉਣਾ, ਤੁਸੀਂ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਲੈ ਜਾਓ ਪੰਜ ਸੌ ਪਿੱਛੇ? ਤੇ ਜਿਵੇਂ ਕੱਲ ਲੈ ਤਾਂ ਗਏ, ਜਿਵੇਂ ਕੱਲ ਲੈ ਗਏ, ਐਵੇਂ ਲੈ ਜਾਓਗੇ, ਹੋਰ ਕਿਵੇਂ ਲੈ ਜਾਓਗੇ?
ਕੱਲ ਤੁਹਾਡੇ ਨਾਲ ਪੰਜ ਬੰਦੇ ਪੂਰੇ ਨਹੀਂ ਸੀ, ਤੁਸੀਂ ਉਸ ਗੱਲ ਦਾ ਵੀ ਜਵਾਬ
ਦੇਖੋ, ਅਸੀਂ ਤਾਂ ਕੱਲ ਵੀ ਤੁਹਾਡਾ ਸਤਿਕਾਰ ਕੀਤੇ ਮੇਰੇ।
ਨਹੀਂ, ਤੁਸੀਂ ਬਾਅਦ ਦੀ ਗੱਲ ਕਰੋ ਜੀ।
ਬਾਬਾ ਜੀ, ਇਹਦੇ ਦੇਖੋ, ਮੇਰੇ ਵੱਲ ਦੇਖੋ ਇੱਕ ਮਿੰਟ।
ਪੰਜ ਨਹੀਂ ਸੀ ਲੈ।
ਇਹਨਾਂ ਨੂੰ ਛੱਡੋ, ਕੋਈ ਪੰਜ ਨਹੀਂ ਸੀ। ਵੀਡੀਓ ਸਾਡੇ ਕੋਲ, ਉਹਨਾਂ ਨੂੰ ਕਿਉਂ ਪੁੱਛਦੇ ਹੋ?
ਜਦੋਂ ਤੁਸੀਂ ਸਾਡੇ ਕੋਲ
ਤੁਸੀਂ ਆਵਾਜ਼ਾਂ ਮਾਰੀਆਂ, ਤੁਹਾਡੇ ਕੋਲ ਪੰਜ ਬੰਦੇ ਨਹੀਂ ਆਏ।
ਉਹਦੇ ਮਗਰ ਤਾਂ ਕੋਈ ਵੀ ਨਾ ਆਇਆ।
ਆਧਾਰ ਕਾਰਡ ਕੀ ਨਾਮ ਤੇ ਤੁਹਾਡਾ ਦਿਖਾਇਓ। ਤੁਸੀਂ ਕੱਲ ਨਾਮ ਦੱਸ ਕੇ ਆਏ ਹੋ ਉੱਥੇ ਅਮਰਜੀਤ, ਆਧਾਰ ਕਾਰਡ ਦਿਖਾਇਓ।
ਉਹ ਕਾਰਡ ਉੱਥੇ ਸੀਗਾ।
ਕੀ ਨਾਮ ਉਹਦੇ ਤੇ ਲਿਖਿਆ ਪੂਰਾ?
ਸੁਖਦੇਵ ਦਾ ਇੱਥੇ ਇਹਨਾਂ ਲਿਖਿਆ।
ਸੁਖਦੇਵ?
ਹਾਂ ਜੀ, ਸੁਖਦੇਵ ਦਾਸ।
ਦਾਸ।
ਤੁਹਾਡੀਆਂ ਚਾਰ ਪੰਜ ਗਲਤੀਆਂ। ਇੱਕ ਤਾਂ ਤੁਸੀਂ ਨਾਈ ਦੀ ਦੁਕਾਨ ਸਰੂਪ ਲਗਾਏ, ਦੂਜਾ ਤੁਸੀਂ ਗੋਹੇ ਵਾਲੇ ਛੋਟੇ ਹਾਥੀ 'ਚ ਲੱਗਿਆ, ਤੀਜਾ ਤੁਸੀਂ ਨਾਮ ਗਲਤ ਦੱਸਿਆ, ਚੌਥਾ ਤੁਸੀਂ ਕਮੇਟੀ ਦਾ ਨਾਮ ਗਲਤ ਦੱਸਿਆ, ਪੰਜਵਾਂ ਤੁਸੀਂ ਪਿੰਡ ਹੀ ਗਲਤ ਦੱਸਿਆ।
ਤੁਸੀਂ ਉਹ ਵੀ ਨਹੀਂ ਦੱਸ ਰਹੇ ਕੁਝ।
ਅੰਮ੍ਰਿਤਪਾਲ ਪੌਲ ਸਕਿਆ, ਤੁਹਾਨੂੰ ਦੱਸਿਆ ਜੀ, ਪੌਲ ਮੈਂ ਸੰਤਾਂ ਸਕਿਆ ਜੀ ਪੌਲ ਪੌਲ।
ਬੁੱਢੇ ਦਲ ਦਾ ਨਾਂ ਕਿਉਂ ਲਿਆ? ਬਿਲਕੁਲ ਠੀਕ ਗੱਲ ਤੁਹਾਡੀ, ਆ ਜਾਊਗਾ। ਹਾਂਜੀ,
ਮੈਂ ਵੀਡੀਓ ਸੁਣੀ ਬੁੱਢੇ ਦਲ।
ਹਾਂ, ਬੁੱਢੇ ਦਲ ਦਾ ਤੁਸੀਂ ਕਿਉਂ ਨਾਂ ਲਿਆ ਉਹਦੇ ਚ? ਵੀਡੀਓ ਪ੍ਰੂਫ ਆ ਜੀ, ਅਸੀਂ ਕੱਟ ਕੇ ਨਾਲ ਚਲਾਉਣੀ ਆ।
ਗਲਤੀ ਤੁਹਾਡੀ, ਤੁਸੀਂ ਪੰਜਾਂ ਚੋਂ ਗਲਤੀ ਤੁਹਾਡੀ, ਪੰਜਾਂ ਚਾਰਾਂ ਨੂੰ ਤੁਸੀਂ ਹੋਰ ਨਾਲ ਫਸਾਈ ਜਾਂਦੇ ਹੋ।
ਕੱਟ ਕੇ ਚਲਾਉਣਾ।
ਕਦੇ ਤੁਸੀਂ ਕਮੇਟੀ ਨੂੰ ਫਸਾਉਣੇ, ਕਦੇ ਤੁਸੀਂ ਪਿੰਡ ਨੂੰ ਫਸਾਉਣੇ ਹੋ।
ਹਾਂਜੀ।
ਅੱਜ ਤੇਤੀ ਸਾਲ ਹੋ ਗਏ ਜੀ। ਹਾਂ। ਪੈਂਥਰ ਸਕੂਟਰੀ ਤੇ ਪੂਰੀ ਸੰਗਰ ਤੋਂ ਚਾਰ ਕਿਲੋਮੀਟਰ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਬੰਨ ਕੇ ਲਿਆਇਆ ਜਿਵੇਂ ਪੱਠੇ ਬੰਨ ਕੇ ਲਿਆਈ।
ਹਾਂ, ਮੈਨੂੰ ਫੋਨ ਆਇਆ ਰਾਤ ਤੁਹਾਡੇ ਪਿੰਡ, ਤੁਸੀਂ ਸਾਈਕਲ ਤੇ ਸਕੂਟਰੀ ਤੇ ਬੰਨ ਕੇ ਲਿਆਏ ਹੋ।
ਉਹ ਕੀ ਕਿ ਇਹਦੇ ਨਾਲ ਮੇਰੇ ਬੰਦੇ ਨੇ ਤਾਂ ਕਰਕੇ ਦੋਵੇਂ।
ਉਹ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਹੱਦ ਕਰਦੇ ਹੋ ਤੁਸੀਂ।
ਹਾਂ।
ਤੁਹਾਡੀ ਕਿਸੇ ਇੱਕ ਬੰਦੇ ਨਾਲ ਬਣਦੀ ਦੱਸੋ, ਹੱਥ ਖੜਾ ਕਰਕੇ। ਅਸੀਂ ਉਸ ਨੂੰ ਸਵਾਲ ਕਰਾਂਗੇ, ਦੂਜੇ ਬੰਦੇ ਨੂੰ ਸਵਾਲ ਨਹੀਂ ਕਰਦੇ।
ਬੜੇ ਇੱਥੇ ਮੈਨੂੰ ਗਾਲ ਕੱਢ ਕੇ ਦਰਬਾਰ ਸਾਹਿਬ 'ਚ ਗਾਲ ਕੱਢਣਾ।
ਗੱਡੀ ਵੀ ਗੱਲ ਕਰੀ, ਮੈਂ ਕਿਹਾ ਬਾਈ ਬਾਹਰ ਜਾਂਦਾ ਰਿਹਾ।
ਆਈ ਆਖਣਾ ਐਵੇਂ ਮੁੱਕਰ ਜਿਆ, ਕੋਲੇ ਖੜਾ।
ਆ ਕੋਲੇ ਖੜਾ ਮੈਂ ਮੈਂ ਗੱਲ ਮੈਂ ਬਾਹਰ ਜਾ।
ਚਲੋ ਗੱਲ ਨੂੰ ਤਾਂ ਛੱਡੋ।
ਜਦੋਂ ਤੁਹਾਨੂੰ ਤੁਲਾ ਸਾਹਿਬ ਇੱਕ ਮਿੰਟ ਗੱਲ ਦਾ ਜਵਾਬ ਦੇ ਕੇ ਭੱਜੋ ਨਾ, ਭੱਜਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਕੋਈ ਤੁਹਾਨੂੰ ਇਹ ਨਹੀਂ ਕਿ ਤਲਵਾਰ ਬੀੜੀ ਫੜਿਆ ਤਾਂ। ਜਦੋਂ ਤੁਹਾਨੂੰ ਕੱਲ ਪੁੱਛਿਆ ਕਕਾਰ ਕਿੱਥੇ ਤੁਹਾਡੇ ਜਾਂ ਕੁਝ, ਤੁਸੀਂ ਉਹ ਕਿੱਥੋਂ ਛਕੇ? ਪੰਜ ਕਕਾਰ ਕਿੱਥੇ ਤੁਹਾਡੇ?
ਪੌਲ ਛਕਿਆ।
ਪੌਲ ਚ ਕਕਾਰ ਨਹੀਂ ਪੂਰੇ ਹੁੰਦੇ।
ਦਾ ਪੌਲ ਛਕਿਆ ਸੀ।
ਨਹੀਂ।
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਪੌਲ, ਬਾਬਾ ਜੀ ਮੇਰੇ ਨਾਲ ਗੱਲ ਕਰੋ। ਤੁਸੀਂ ਪੌਲ ਛਕ ਲਿਆ, ਪਰ ਤੁਹਾਨੂੰ ਇਹ ਪਤਾ ਵੀ ਗੁਰੂ ਗ੍ਰੰਥ ਸਾਹਿਬ ਮੇਰੀ ਤੇ ਤੁਹਾਨੂੰ ਇਹ ਵੀ ਤਾਂ ਮਨਾ ਹੈਗਾ ਵੀ ਫੋਸ ਵਾਲੀ ਥਾਂ ਤੇ ਮਹਾਰਾਜ ਸਰੂਪ ਨਹੀਂ ਰੱਖਣਾ, ਕਿ ਇਹ ਲਾਗੂ ਆ?
ਸਿਗਰਟ ਬੱਤੀ ਸਾਨੂੰ ਇਹ ਮਨਾ। ਜਿਹੜਾ ਇਹ ਇਹ ਚਲੋ ਠੀਕ ਹੈ, ਜਿਹੜਾ ਗਲਤੀ ਹੋ ਗਈ ਮਾਫ ਮੰਨ।
ਹਾਂ। ਅਗਲੀ ਗੱਲ ਨਹੀਂ, ਇੱਕ ਮਿੰਟ ਇੱਥੇ ਖੜੋ, ਗੱਲ ਭੱਜਣਾ ਨਹੀਂਗਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿੱਥੇ ਲਿਜਾਣਾ ਹੋਵੇ, ਭਲਾ ਤੁਸੀਂ ਪੌਲ ਛਕਿਆ, ਤੁਸੀਂ ਮਰਜ਼ੀ ਛਕਿਆ, ਗੁਰੂ ਗ੍ਰੰਥ ਸਾਹਿਬ ਲਿਜਾਣ ਦੀ ਮਰਿਆਦਾ ਪੰਜ ਸਿੰਘ ਤਿਆਰ ਬਰ ਤਿਆਰ ਚਾਹੀਦੇ ਆ। ਜੇ ਤਿਆਰ ਬਰ ਤਿਆਰ ਨਹੀਂ ਤਾਂ ਘੱਟੋ ਘੱਟ ਪੰਜ ਆਦਮੀ ਚਾਹੀਦੇ ਆ ਜਿਹੜੇ ਸਾਫ਼ ਸੁਥਰੇ ਹੋਣ, ਨਹਾਤੇ ਧੋਤੇ ਹੋਣ। ਘੱਟੋ ਘੱਟ ਗੋਹੇ ਵਾਲਾ ਤਾਂ ਅੰਨੇ ਨੂੰ ਵੀ ਦੱਸਦਾ। ਤੁਸੀਂ ਆਪ ਕਿਤੇ ਗੋਹੇ ਵਾਲੀ ਟਰਾਲੀ 'ਚ ਬੈਠ ਗਏ ਹੋ?
ਚਲੋ ਜਿਹੜਾ
ਜਾਂ ਤੁਹਾਡੇ ਕੋਈ ਬਜ਼ੁਰਗਾਂ ਨੂੰ ਪਾਇਆ ਕਿਤੇ ਗੋਹੇ ਵਾਲੀ ਟਰਾਲੀ 'ਚ?
ਤਾਂ ਇਹਨਾਂ ਨੇ।
ਕਿਹਨਾਂ ਨੇ?
ਇਹਨੂੰ ਧੋ ਕੇ ਲਿਆ ਕੇ ਕਿੱਥੇ?
ਉਹ ਤਾਂ ਕਹਿੰਦੇ ਸਾਨੂੰ, ਕਹਿੰਦੇ ਕਾਰ ਅਸੀਂ ਕਿਹਾ ਸੀ, ਇਹਨਾਂ ਨੇ ਕਿਹਾ ਰਹਿਣ ਦਿਓ।
ਦੇਖੋ ਜੀ, ਉਹ ਉਹ ਤਾਂ ਉਹਨੇ ਧੋ ਕੇ ਉਹਨਾਂ ਲਿਆਉਣਾ ਤੇ ਹੁਣ ਮੈਂ ਤਾਂ ਨਹੀਂ
ਦੇਖਣਾ ਤਾਂ ਤੁਸੀਂ ਹੈ। ਮੈਂ ਇੱਕ ਮੈਂ ਤੁਹਾਨੂੰ ਐ ਕਰਦਾ, ਮੈਂ ਤੁਹਾਨੂੰ ਕਹਿੰਦਾ ਰੂੜੀ ਤੇ ਭੇਜੋ ਗੋਹੇ ਵਾਲੀ ਤੇ।
ਜੇ ਉਹਨੇ ਨਹੀਂ ਧੋ ਕੇ ਲਿਆਂਦਾ, ਤੁਸੀਂ ਜਵਾਬ ਤੁਸੀਂ ਮਨਾ ਕਰ ਦਿਓ।
ਤੇ ਕਹਿਣਾ ਤਾਂ ਤੁਸੀਂ ਹੈ। ਹਾਂਜੀ।
ਚੌਰ ਸਾਹਿਬ ਨਾਲ ਤਾਂ ਪੈਰ ਝਾੜ ਦਿੰਦਾ ਆਪਦੇ ਐਂ।
ਉਹ ਤੇਰੀ ਨੂੰ ਸੀ ਯਾਰ, ਮੈਨੂੰ ਲੱਫੜ ਮਾਰੇ ਮੂੰਹ ਤੇ।
ਉਹ ਜੋ ਮੈਨੂੰ ਫਾਲਤੂ ਨਾ ਬੋਲੋ, ਇਹਦਾ ਮੈਨੂੰ ਗਲਤੀ ਨਹੀਂ ਇਹਦਾ ਐਵੇਂ ਤੁਸੀਂ। ਹਾਂ, ਇਹਦੇ ਪੁੱਤ, ਹਾਂ ਬਾਪ ਇੱਥੇ ਪੁੱਤ ਸੌ ਪਾ ਦੇ ਜਾਂ ਮੈਂ ਮੈਂ ਝੂਠਾ। ਇਹ ਪਾਗਲਾਂ ਨਾਲ ਉਹ ਗੱਲ ਪੈਰਾਂ ਕਿਉਂ ਆ?
ਪਾਗਲਾਂ ਦੀ ਗੱਲ ਕਰਦੇ। ਉਹ ਸਾਰੇ ਸਾਰਾ ਪਿੰਡ ਹੋ ਗਿਆ।
ਚੱਲ ਇੱਥੇ ਸੌ ਪਾ ਦੇ।
ਜਿਹੜਾ ਧਰਮ ਸਾਰੇ ਪਿੰਡ ਦੀ।
ਚੱਲ ਇੱਥੇ ਪਾ ਦੇ, ਸੌ ਪਾ ਦੇ।
ਇੱਥੇ ਕੀ ਹੁਣ ਸਰੂਪ, ਚਲੋ ਚਲੋ।
ਚੱਲ ਇੱਥੇ ਪਾ ਦੇ ਸਮਾਧ।
ਉਹ ਕਹਿੰਦਾ ਸਰੂਪ ਕੋਲੇ ਚੱਲੋ।
ਚੱਲ ਇੱਥੇ ਪਾ ਦੇ।
ਸਰੂਪ ਕੋਲੇ ਚੱਲ।
ਤੂੰ ਹੀ ਪਾ ਦੇ।
ਤੂੰ ਕਿਉਂ ਤੂੰ ਕਿਉਂ ਪਾ ਮਾਰ ਸਰੂਪ ਕੋਲੇ।
ਪੁੱਤ ਦੀ ਸਹੁੰ।
ਜਾਂ ਮੈਂ ਝੂਠਾ ਜੇ ਜੇ ਮੈਂ ਚਾਉ ਨਾ ਪੈਰ ਝਾੜੇ ਜਾਂ ਕੋਈ ਅੱਜ ਦੇ ਬਾਅਦ ਹੁਣੇ
ਆ ਪਿੰਡ ਦੀ ਜਗ੍ਹਾ ਸਾਰੀ ਛੱਪੜ ਦੀ ਰੋਕ ਕੇ ਨੇ ਆ ਬਿਲਡਿੰਗ ਬਣਾਈ ਹੈ ਜੀ। ਪਿੰਡ ਦੀ ਜਗ੍ਹਾ ਛੱਪੜ, ਸਾਰੇ ਪਿੰਡ ਦਾ ਛੱਪੜ ਰੋਕ ਕੇ ਜਗ੍ਹਾ।
ਸੌ ਪਾ ਦੇ ਇੱਥੇ ਜੇ ਮੈਂ ਤੂੰ ਤਾਂ ਮਾਰੀ ਜਾਂਦਾ।
ਪੰਜਾਹ ਸਾਲ ਪੰਜਾਹ ਸਾਲ ਹੋ ਗਏ, ਕੋਈ ਸੰਤ ਨਹੀਂ ਪੂਰੇ ਹੋਏ। ਆਹ ਇਹਨੇ ਬਣਾਈਆਂ ਇੱਥੇ ਸਮਾਧਾਂ, ਕਿਹਦੀਆਂ ਬਣਾਈਆਂ ਜਗ੍ਹਾ ਰੋਕਣ ਨੂੰ? ਆਜੋ, ਆ ਸਮਾਧਾਂ ਵੇਖ ਲਓ, ਆਜੋ।
ਇਹ ਕਿੱਧਰ ਕਿੱਧਰ ਜਗ੍ਹਾ ਦੀ ਲੋੜ?
ਪੰਜਾਹ ਸਾਲ ਹੋ ਗਏ, ਕੋਈ ਸੰਤ ਨਹੀਂ ਪੂਰਾ ਹੋਇਆ ਇੱਥੇ।
ਕਿੱਧਰ ਗਏ ਪਾਲਾ ਇਹ ਸੌ ਪਾ।